ਤੇਰਾ ਵਾਹਿਗੁਰੂ। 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 ਵਾਹਿਗੁਰੂ ਕਿਰਪਾ। ਵਾਹਿਗੁਰੂ। ਵਾਹਿਗੁਰੂ।
ਮਸਤੀਆਂ ਕਰਦਾ।
ਹਾਂ।
ਮਸਤੀਆਂ ਕਰਦਾ ਸੀ।
ਹਾਂ।
ਚੱਲ।
ਉੱਥੇ ਲਾਉਣੇ ਜਾਂਦੇ ਉੱਥੇ ਲਾ
ਹੂੰ। ਚੱਲ ਗਿਆ।
ਮੇਰੇ ਕੋਲ ਮਾਰ
ਇਹਨੂੰ ਧਿਆਨ ਨਾਲ ਲਾਓ ਉੱਪਰ,
ਨਹੀਂ ਨਹੀਂ,
ਇਹਦੇ ਉੱਪਰ ਖੜ ਜੂਗਾ ਇਹ।
ਉਹਦੇ ਉੱਪਰ ਖੜ ਜੂ ਫਿਰ ਐ ਨਹੀਂ ਖੜਨਾ,
ਜੇ ਗਿਰ ਜਾਵੇ ਵਧੀਆ ਗੱਲ ਹੈ, ਨੇੜੇ
ਤੇ ਤਾਰਾਂ ਖੋਲ ਕੇ ਛੱਡ ਦੋ, ਦੋਵੇਂ ਛੱਡ ਦੋ।
ਚੜ੍ਹਦਾ ਨਾ ਉਹਨੂੰ।
ਆਪਣੇ ਆਪ ਹੀ ਗਿਰਦੇ, ਕੱਲ ਵੀ ਆਪਣੇ ਆਪ ਹੀ ਗਿਰਾਂਗੇ। ਹਾਂ, ਚੱਲ ਪਹਿਲਾਂ ਗਿਰ ਜਾਂਦੇ।
ਆਪਣੇ ਆਪ ਵੀਰੇ ਹੁਣ ਉਹਨੇ ਤਾਰਾਂ ਬੰਨੀਆਂ ਹੋਈਆਂ ਤਾਂ ਗਿਰਦਾ।
ਕੱਲ ਸ਼ਾਮ ਨੂੰ ਵੀਰੇ।
ਸ਼ਾਮ ਨੂੰ ਆਹੋ, ਤਾਂ ਹੌਲੀ ਹੌਲੀ ਜਾਂਦੇ ਆ।
ਹਾਂਜੀ, ਸ਼ਾਮ ਦਾ ਹੀ ਲਾਉਂ ਤਾਂ ਹਾਂਜੀ। ਫਿਰ ਉਹ ਉਹ ਪੁੱਛ ਲਓ ਉੱਥੇ ਥੱਲੇ ਆ ਕੇ ਗਿਰ
ਉਹਦੇ ਬਾਅਦ ਚ
ਮੈਂ ਤਾਰ ਮੇਰਾ ਬਾਹਲਾ ਗਿਰਿਆ ਹੋਇਆ ਬੱਲਾ।
ਤੇ ਪਾਣੀ
ਚੱਕ ਲਿਆ ਆ।
ਹੂੰ। ਉਹਨਾਂ ਨੂੰ ਆਪਾਂ ਥੱਲੇ ਚੱਲ ਚੱਲੀਏ।
ਆਹ ਇਹ ਪਵਾ ਲਿਆ ਇੱਥੇ ਹੀ ਲਾਉਣਾ। ਆਹ ਖੜ ਗਿਆ ਕੱਲ। ਉਹ ਦੂਰ ਨਾ।
ਟਾਈਮ ਚਾਰ ਵਜੇ ਨੇ,
ਤਿੰਨ ਘੰਟਾ ਲੱਗਿਆ ਇਹਨੂੰ।
ਘੰਟਾ ਲਾਉਣਾ ਪੂਰਾ ਦੱਬ ਕੇ।
ਹੂੰ, ਇੱਕ ਡੇਢ ਘੰਟਾ ਲੱਗਿਆ ਗੱਲ ਹੋ ਗਿਆ।
ਆਪਣਾ ਬੱਦਰਾ ਚੌਂਕ ਆ ਲੱਗੀ ਗੱਲਾਂ ਹੀ ਲੱਗਦਾ ਇਹ ਚੌੜਾ ਚੌੜਾ
ਹੂੰ ਹੂੰ।
ਇੱਥੇ ਪਾਣੀ ਘੁੰਮਦਾ ਵੀ ਆ ਨਾ, ਇੰਨੇ ਚੌੜਾ ਲੱਗਿਆ ਸਾਰਾ।
ਪਾਣੀ ਦਾ ਜੀ ਇੰਨੇ ਕਦੇ ਵੀ ਜ਼ਿਆਦਾ ਇੱਧਰ ਵੀ ਸ਼ਾਂਤ ਹੋ ਜਾਂਦਾ
ਹੂੰ।
ਇੱਥੇ ਵੱਜ
ਫਿਰ।
ਉੱਧਰ ਜਾ ਕੇ ਤਾਂ ਸਲੋ ਹੋ ਜਾਂਦਾ, ਨਹੀਂ ਤਾਂ ਜੇ ਉੱਥੇ ਜ਼ੋਰ
ਕੇ ਹੌਲੀ ਹੋਣ ਲੱਗ ਜਾਂਦਾ।
ਹੁੰਦਾ
ਪੈਂਦਾ ਹੁੰਦਾ ਉਹ ਕੱਦੀ ਖੋਰ ਕੇ ਲੈ ਜਾਂਦਾ।
ਇੱਧਰ ਘੁੰਮ ਕੇ ਸਲੋ ਹੋ ਜਾਂਦਾ ਉੱਧਰ ਤਾਂ।
ਦਰਖਤ ਵੀ ਉੱਥੇ ਹੀ ਖੜਾ ਹੁਣ। ਇੱਥੇ ਤੇ ਜਾਂਦਾ।
ਆਪਾਂ ਤਾਂ ਲਾ ਦੀ ਟਾਹਲੀ ਆ ਗਈ ਉੱਥੇ।
ਉੱਧਰ ਜਾ ਕੇ ਠੰਡਾ ਹੋ ਗਿਆ ਆਹੀ।
ਆ ਕੇ ਜ਼ੋਰ ਪੈਂਦਾ ਪਾਣੀ ਦਾ।
ਇੱਥੇ ਮਾਰ ਪੈਂਦੀ ਆਹ ਮੋੜ ਤੱਕ ਪੈਂਦਾ ਇਸ ਬਾਅਦ ਥੱਲੇ ਪਾਣੀ।
ਥੋੜਾ ਜ਼ੋਰ ਨਾਲ।
ਹਾਂ।
ਤਾਂ ਜਾ ਕੇ ਥੋੜਾ ਜਿਹਾ ਸਲੋ ਹੋ ਜਾਂਦਾ, ਆਹੀ ਚੀਜ਼ ਮਾਰ ਪੈਂਦੀ ਇਹਨੂੰ।
ਉਧਰਲਾ ਪਾਣੀ ਥੋੜਾ ਸਾਫ਼ ਵੀ ਹੈ, ਇੱਧਰ
ਇਹ ਭੈਣ ਤਾਰਾਂ ਤੂਰਾਂ ਨਹੀਂ ਇਹਨੂੰ, ਜਾਲ ਉਹ ਉੱਥੇ ਲਾਈਏ ਜਿੱਥੇ ਘੁੰਮਦਾ ਪਾਣੀ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਨੇਤੇ ਪੀਤੇ ਉਹ ਘੁੰਮਦਾ ਨਾ, ਉੱਥੇ ਲੱਗਿਆ ਹੋਈ ਜਾਲ ਇੱਕ ਭਰ ਕੇ।
ਹਾਂ ਹਾਂ, ਇਹ ਜਿਹੜਾ ਇੱਧਰ ਨੂੰ ਪਾਣੀ ਆਉਂਦਾ, ਪਾਣੀ ਰੁਕ ਜੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲੋ ਚੱਲੀਏ, ਚੱਲ ਚੱਲੀਏ ਵੀਰੇ।
ਸਾ ਵਾਹਿਗੁਰੂ ਜੀ ਕੀ ਫਤਿਹ।
ਆਪਣੀ ਬਣ ਕੇ ਕਰਦੇ ਹੁਣ।
ਹਾਂਜੀ, ਹੁਕਮ।
ਰੋਟੀ ਖਾ ਕੇ ਚੱਲੀਏ।
ਹੈ ਇੱਥੇ ਮੰਗਾਉਣੇ ਹੁਣ ਲੱਗਿਆ ਹੱਥ ਧੋ ਲੈਣੇ ਆ, ਇੱਥੇ ਮੰਗਾ ਲੈਣੇ।
ਹੱਥ ਕਿਹੜਾ ਧੋਣੇ ਆ ਫੇਰ ਵੀ।
ਉਰੀ ਉਰੀ ਮੰਗਾ ਲਾ ਬਾਈ, ਰੋਟੀ ਦਾ ਕਰਦੀ
ਦੋ ਦੋ ਪ੍ਰਸ਼ਾਦੇ
ਬਾਈ
ਯਾਰ ਜਗਾੜ।
ਖਾਣੇ ਆ, ਉਰੇ ਛਕ ਲਓ।
ਪ੍ਰਸ਼ਾਦੇ ਵਾਲਾ ਭੇਜ ਦੋ ਯਾਰ ਕੋਈ ਜਣਾ, ਪ੍ਰਸ਼ਾਦੇ ਛਕਾ ਦੋ।
ਪ੍ਰਸ਼ਾਦੇ ਬਾਹਰ ਨਿਕਲ ਕੇ ਫੇਰ ਔਖਾ ਕੰਮ ਆ ਵੀਰੇ।
ਪ੍ਰਸ਼ਾਦੇ ਛਕਣੇ
ਪ੍ਰਸ਼ਾਦੇ ਛਕ ਲਈਏ।
ਪਾਣੀ ਯਾਰ ਰੋਟੀ।
ਪ੍ਰਸ਼ਾਦੇ ਛਕਾ ਦੋ ਜੇ ਹੈ ਪ੍ਰਸ਼ਾਦੇ ਵਾਲਾ ਕੋਈ।
ਕਿਵੇਂ ਹੋ? ਠੀਕ ਹੋ?
ਕਰੋ ਵੀਰ ਬਣ ਕੇ ਹਿੰਮਤ।
ਕਿੰਨੇ ਜਣੇ ਆਏ ਹੋ? ਅੱਛਾ, ਫੇਰ ਤਾਂ ਠੀਕ ਹੈ।
ਉਹ ਹਨੀ ਕਿੱਥੇ ਆ? ਹਾਈ ਪਹਿਲਾਂ ਕਹਿੰਦਾ ਰੋਟੀ ਖਾ ਲਾ।
ਹਨੀ ਹੈ ਕਿੱਥੇ ਆ?
ਉਹ ਹਨੀ
ਤਾਂ ਹੀ ਕਹਿੰਦਾ ਉੱਪਰੇ ਚੱਲ, ਦੇਖਦੇ ਕਿਆ ਕਹਿਣਾ।
ਹਨੀ ਵੀਰ ਕਿੱਥੇ ਆ? ਹਨੀ ਇੱਥੇ ਨੂੰ ਹੋ ਜਾ, ਜ਼ਿਆਦਾ ਦੂਰ
ਪੂਰੀ ਆ
ਉਹ ਆ ਖੜੇ ਆ, ਕਿਵੇਂ ਆ?
ਨਾ ਜਾਓ, ਇੱਥੇ ਨੂੰ ਬੈਠ ਜਾਓ। ਦੇਖੀ ਯਾਰ ਲੱਭੀ ਪ੍ਰਸ਼ਾਦੇ ਲੈ ਗਿਆ।
ਆ ਗਿਆ।
ਉਹ ਆ ਗਿਆ ਤੇਰਾ ਕਰਨਾ ਵੀ ਆ ਗਿਆ। ਗਿਆ ਹਿੰਮਤ ਕਰ, ਲਿਆਈ ਲਿਆਈ ਪ੍ਰਸ਼ਾਦੇ।
ਕਰਨ ਵੀਰ ਲਿਆਈ ਪਾਣੀ ਯਾਰ, ਧੰਨਵਾਦ ਤੇਰਾ ਬਹੁਤ ਬਹੁਤ।
ਉਹ ਆ ਗਿਆ ਲੰਬੂ।
ਪ੍ਰਸ਼ਾਦਿਆਂ ਵਾਲਾ ਕਰ ਬਾਈ ਬਣ ਕੇ।
ਦਬਦਾ ਬਾਬੇ, ਥੋੜਾ ਇੱਧਰ ਰਹਿ।
ਉਹ ਦਸ ਰੁਪਏ ਦੀ ਆ ਲੈਣ ਤਾਂ
ਵਜਨ ਘੱਟ ਦੋ, ਤਾਂ ਹੀ ਕਹਿਣਾ ਮੈਂ, ਆਪਾਂ ਬਾਹਰ ਹੀ ਬਹਿ ਜਾਂਦੇ।
ਹੂੰ
ਉਹ ਤਾਂ ਵਜਨ ਨਾ ਪਾਵਾ। ਨਹੀਂ ਯਾਰ ਵੀਰ ਮੈਂ ਤਾਂ ਠੰਡਾ ਪਾਣੀ
ਬੈਠਣ ਦੇ, ਬਹਿ ਜਾਂਦੇ ਦੋ ਮਿੰਟ ਯਾਰ, ਮੜੇ ਹੋਏ ਪਿੱਛੇ ਨੂੰ। ਆਹ, ਵਾਹਿਗੁਰੂ ਜੀ ਸਭ ਦਾ ਭਲਾ ਕਰੀ। ਇਹ ਹਾਂ ਨਹੀਂ, ਪੈਰ 'ਚ ਵੀ ਵੱਜਣਗੀਆਂ।
ਨਿਕਲ ਜਾਂਦੀ ਇੱਕ ਮਿੰਟ।
ਇੰਨਾ ਦੇਖਦਾ ਤਾਂ ਪਹਿਲਾਂ ਜੇ ਆਪਾਂ ਆਏ ਤੇ ਸਵੇਰੇ। ਹਾਂ, ਦੋ ਢਾਈ ਫੁੱਟ ਵੱਧ ਰਿਹਾ ਪਾਣੀ, ਬਹੁਤ ਵੱਧ ਗਿਆ ਬਾਈ ਪਾਣੀ, ਬਹੁਤ ਸਪੀਡ ਬਹੁਤ ਹੋ ਗਈ ਹੁਣ। ਇਹ ਖਮਾਣੋ ਤੋਂ ਆ ਜੀ, ਆਪਾਂ ਬਲੋਲਪੁਰ ਤੋਂ ਜੀ।
ਏ ਦੇ ਯਾਰ ਪ੍ਰਸ਼ਾਦ।
ਅਸੀਂ ਤਾਂ ਵੀਰੇ ਉਦੋਂ ਮੰਨਾਂਗੇ ਜਾਂ ਸਾਡੇ ਕੋਲ ਪਹੁੰਚੇ। ਲੋੜੀ ਰਹਿਣ ਭੱਲਾ ਆ ਫਲਾਣੇ ਦੀ ਨਹੁੰ ਨਿਕਲ ਗਈ, ਕਹਿੰਦਾ ਮੈਂ ਨਹੀਂ ਮੰਨਦਾ। ਆ ਫਲਾਣੇ ਦੀ ਵੀ ਨਿਕਲ ਗਈ, ਕਹਿੰਦਾ ਮੈਂ ਨਹੀਂ ਮੰਨਦਾ। ਕਹਿੰਦਾ ਤੂੰ ਕਰ ਮੰਨੇਗਾ, ਕਹਿੰਦਾ ਸਾਡੇ
ਮੈਂ ਨਾ ਬਾਬਾ ਸ਼ਹੀਦੀ ਦੇਗਾਂ ਲਿਆਇਆ ਪਿੱਛੇ, ਸ਼ਹੀਦੀ ਦੇਗਾਂ ਲਿਆਇਆ ਬਾਬਾ।
ਆ ਗਿਆ ਬਾਈ ਪ੍ਰਸਾਦੇ ਵਾਲਾ।
ਗਲਾਸ ਆ ਗਿਆ।
ਤੇ।